ਅੱਜ ਹੋਲੀ ਦੇ ਤਿਉਹਾਰ ਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਮੇਰੇ ਪੁੱਤ ਨੂੰ ਸਿੱਧੂ ਮੂਸੇਵਾਲਾ ਕਿਉਂ ਕਹਿੰਦੇ ਸੀ, ਕਿਉਂਕਿ ਉਸਨੇ ਆਪਣੇ ਨਾਂ ਦੇ ਪਿੱਛੇ ਤਾਂ ਕਦੇ ਸਿੱਧੂ ਮੂਸੇਵਾਲਾ ਲਾਇਆ ਹੀ ਨਹੀਂ। ਉਹਨੇ ਹਮੇਸ਼ਾ ਸਿੱਧੂ ਦੇ ਪਿੱਛੇ ਹਮੇਸ਼ਾ ਤਾਂ ਮੂਸੇਵਾਲਾ ਲਾਇਆ ਕਿਉਂਕਿ ਇੱਥੋਂ ਦਾ ਹਰ ਜੰਪਲ ਬੰਦਾ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਕਹਿ ਸਕੇ। ਅੱਗੇ ਸਿੱਧੂ ਮੂਸੇਵਾਲੇ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਪਰ ਸਾਨੂੰ ਵਕਤ ਦੀ ਮਾਰ ਪਈ, ਅੱਜ ਮੂਸਾ ਸਿੱਧੂ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਆਓ ਤੁਸੀਂ ਵੀ ਦੇਖੋ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਉਹ ਗੱਲਬਾਤ।
ਅੱਜ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਵੀ ਮੇਰੇ ਪੁੱਤ ਨੂੰ ਸਿੱਧੂ ਮੂਸੇਵਾਲਾ ਕਿਉਂ ਕਹਿੰਦੇ ਆ, ਕਿਉਂਕਿ ਉਹਨੇ ਆਪਣਾ ਨਾਮ ਕਦੇ ਵਰਤਿਆ ਹੀ ਨਹੀਂ ਸੀ। ਉਹਨੇ ਹਮੇਸ਼ਾ ਸਿੱਧੂ ਮੂਸੇਵਾਲਾ ਇਸ ਕਰਕੇ ਆਪਦੇ ਨਾਂ ਦੇ ਪਿੱਛੇ ਲਾਇਆ ਸੀ ਵੀ ਇੱਥੇ ਦਾ ਜੰਪਲ ਹਰ ਇੱਕ ਬੰਦਾ ਆਪਦੇ ਆਪ ਨੂੰ, ਹਰ ਇੱਕ ਨੌਜਵਾਨ ਆਪਣੇ ਆਪ ਨੂੰ ਸਿੱਧੂ ਮੂਸੇਵਾਲਾ ਕਹੇ। ਉਹਨੇ ਸ਼ੁਭਦੀਪ ਨਾਮ ਬਣਾਉਣ ਦੀ ਬਜਾਏ ਸਿੱਧੂ ਮੂਸੇਵਾਲਾ ਨਾਮ ਬਣਾਇਆ। ਇਹ ਗੱਲ ਵੱਖਰੀ ਆ ਵੀ ਵਕਤ ਦੀ ਮਾਰ ਪਈ, ਸਿੱਧੂ ਮੂਸੇਵਾਲਾ ਸੀ, ਅੱਜ ਮੂਸਾ ਸਿੱਧੂ ਵਾਲਾ ਬਣ ਗਿਆ।
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਇਹ ਵੀ ਕਿਹਾ ਕਿ ਮੇਰਾ ਪੁੱਤ ਅਣਜਾਣੇ 'ਚ ਕਿਤੇ ਤੁਹਾਨੂੰ ਗਲਤ ਬੋਲ ਗਿਆ ਹੋਵੇ ਤਾਂ ਮੈਂ ਉਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਅਤੇ ਹੋਰ ਕੀ ਕਿਹਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ। ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਹੋ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਕੋਈ ਸ਼ਬਦ ਕਦੇ ਮੇਰੇ ਬੱਚੇ ਤੋਂ ਤੁਹਾਡੇ ਦੇ ਰਹਿੰਦਿਆਂ ਚੋਂ ਕਦੇ ਕਿਸੇ ਮਿੱਤਰ ਪਿਆਰੇ ਨਾਲ ਕਿਸੇ ਨਾਲ ਕੋਈ ਬੋਲ ਗਿਆ ਹੋਵੇ ਜਾਣੇ ਅਣਜਾਣੇ ਦੇ ਵਿੱਚ, ਤਾਂ ਉਹਦੀ ਤਰਫੋਂ ਉਹਦੀ ਜਗ੍ਹਾ ਤੇ ਅੱਜ ਮੈਂ ਖਲੋ ਕੇ ਇਸ ਗੱਲ ਦਾ ਵੀ ਸਾਡੀ ਕਿਸੇ ਦੇ ਨਾਲ ਕੋਈ ਵੀ ਕਦੇ ਕੋਈ ਕਹਾ ਸੁਣੀ ਹੋਗੀ ਹੋਵੇ ਤਾਂ ਅਸੀਂ ਮਾਫੀ ਜੋੜ ਚਾਹੁੰਦੇ ਹਾਂ, ਹੱਥ ਜੋੜ ਕੇ ਹਮੇਸ਼ਾ ਤੁਹਾਡੇ ਬੱਚੇ ਬਣ ਕੇ ਤੁਹਾਡੀ ਸੇਵਾ ਕਰਦੇ ਰਹਾਂਗੇ। ਜਿੰਨਾ ਕਿ ਸਾਡੀ ਬਲ ਪਿਆ ਨਗਰ ਦੇ ਭਲੇ ਬਾਰੇ ਕੋਈ ਕਰੇ ਕਰਾਂਗੇ ਕਰਾਂਗੇ ਜੀ ਕਰਾਂਗੇ। ਤਾਂ ਤਾਂ ਤੁਸੀਂ ਸਾਰੇ ਇੰਨਾ ਪਿਆਰ ਦਿੱਤਾ, ਵਾਹਿਗੁਰੂ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਤੰਦਰੁਸਤ ਰਹੋ, ਰੱਖੇ।